ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਆਪਾਂ ਫਾਰਮੂਲਾ ਜਿਹੜਾ ਸੱਜਰ ਸੂਇਆ ਹੋਇਆ ਪਸ਼ੂ ਜਲਦੀ ਦੁੱਧ ਤੇ ਲਿਆਉਣ ਵਾਸਤੇ ਤੇ ਆਪਾਂ ਕਿਵੇਂ ਕਿਵੇਂ ਕਿਹੜੀ ਕਿਹੜੀ ਚੀਜ਼ ਪਾਉਣੀ ਆ ਤੇ ਕਿੰਨੀ ਕਿੰਨੀ ਮਾਤਰਾ ਪਾਉਣੀ ਆ, ਸਾਰੀ ਦੱਸਾਂਗੇ ਤੁਹਾਨੂੰ। ਕੋਈ ਵੀ ਮੱਝ ਆ ਜਾਂ ਗਾਂ ਗੀ ਤੇ ਕਿੰਨੇ ਜਦੋਂ ਕਿੰਨੇ ਦਿਨ ਹੋ ਜਾਣ ਆਪਣੇ ਸੂਏ ਹੋਏ ਪਸ਼ੂ ਨੂੰ ਤੇ ਪਾਉਣਾਗਾ ਤੇ ਕਿੰਨੀ ਕਿੰਨੀ ਖੁਰਾਕ ਦੇਣੀ ਆਪਾਂ ਤੇ ਕਿਹੜੀ ਚੀਜ਼ ਦੇ ਵਿੱਚ ਮਿਕਸ ਕਰਕੇ ਦੇਣੀ ਆ, ਇਹ ਵੀ ਤੁਹਾਨੂੰ ਦੱਸਾਂਗੇ। ਜਿਵੇਂ ਕਿ ਤੁਸੀਂ ਆਪਣੀ ਆਹ ਝੋਟੀ ਦੇਖ ਰਹੇ ਹੋ, ਸੂਈ ਹੋਈ ਨੂੰ ਸੱਤ ਦਿਨ ਹੋ ਗਏ ਤੇ ਇਹਨੂੰ ਆਪਾਂ ਹੁਣ ਇੱਕ ਦੋ ਦਿਨਾਂ ਤੱਕ ਆਪਾਂ ਜਿਹੜਾ ਦੁੱਧ ਤੇ ਛੇਤੀ ਲਿਆਉਣ ਵਾਲਾ ਫਾਰਮੂਲਾ ਤੁਹਾਨੂੰ ਦੱਸ ਰਹੇ ਹਾਂ, ਇਹ ਵਰਤਦੇ ਹੁੰਦੇ ਆ ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਦਸਾਂ ਦਿਨਾਂ ਦੇ ਜਦੋਂ ਆਪਣਾ ਕੋਈ ਵੀ ਪਸ਼ੂ ਜਾਂ ਗਾਂ ਗੀ ਜਾਂ ਮੱਝ ਹੈ, ਦਸ ਦਿਨ ਹੋ ਗਏ ਸੂਈ ਨੂੰ, ਉਦੋਂ ਆਪਾਂ ਇਹ ਫਾਰਮੂਲਾ ਜਿਹੜਾ ਵਰਤਣਾ ਹੈਗਾ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਹੈ। ਤੇ ਜਿਹੜੇ ਵੀ ਭਰਾ ਨੇ ਪਹਿਲਾਂ ਇਹ ਫਾਰਮੂਲਾ ਵਰਤਿਆ ਤੇ ਉਹ ਵੀ ਕਮੈਂਟ ਕਰਕੇ ਦੱਸਿਓ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਚੀਜ਼ ਲੈਣੀ ਹੈ, ਕਿੰਨੀ ਕਿੰਨੀ ਮਾਤਰਾ ਪਾਉਣੀ ਆਪਾਂ ਸਾਰੀ ਦੱਸਾਂਗੇ ਤੁਹਾਨੂੰ। ਤੇ ਆਓ ਜਾਣਦੇ ਹਾਂ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਆਪਾਂ ਤੁਹਾਨੂੰ ਲਿਖਾਵਾਂਗੇ ਅੱਜ ਚਾਰ ਪੰਜ ਚੀਜ਼ਾਂ ਲਿਖਾਵਾਂਗੇ ਤੇ ਪੈਨ ਕਾਪੀ ਚੱਕ ਲਓ ਤੇ ਨੋਟ ਕਰ ਲਿਓ ਜਾਂ ਵੀਡੀਓ ਨੂੰ ਸੇਵ ਕਰ ਲਿਓ। ਤੇ ਆਪਾਂ ਕੀ ਲੈਣਾ, ਪਹਿਲਾਂ ਆਪਾਂ ਨੰਬਰ ਇੱਕ ਤੇ ਲੈਣਾ ਆਪਾਂ ਚਿੱਟਾ ਜੀਰਾ ਤੇ ਇਹ ਤੁਹਾਨੂੰ ਦੱਸਾਂਗੇ ਡੋਜ਼ ਬਾਅਦ ਦੇ ਵਿੱਚ ਕਿੰਨੀ ਕਿੰਨੀ ਲੈਣੀ ਆਪਾਂ। ਇਹ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਚਿੱਟਾ ਜੀਰਾ ਲੈਣਾ ਆਪਾਂ, ਨੰਬਰ ਦੋ ਤੇ ਮੇਥੇ ਲੈਣੇ ਆਪਾਂ, ਨੰਬਰ ਤਿੰਨ ਤੇ ਤਾਰਾ ਮੀਰਾ, ਨੰਬਰ ਚਾਰ ਤੇ ਸੌਂਫ, ਨੰਬਰ ਪੰਜ ਤੇ ਲੈਣੀ ਆਪਾਂ ਧਾਗੇ ਵਾਲੀ ਮਿਸਰੀ। ਤੇ ਇਹਦੀ ਜਿਹੜੀ ਮਾਤਰਾ ਲੈ ਕੇ ਆਉਣੀ ਆ ਤੁਸੀਂ, ਜਿਵੇਂ ਧਾਗੇ ਵਾਲੀ ਮਿਸਰੀ ਹੈ ਦੋ ਕਿੱਲੋ, ਬਾਕੀ ਦਾ ਸਮਾਨ ਅੱਧਾ ਅੱਧਾ ਕਿੱਲੋ, ਜਿਵੇਂ ਕਿ ਅੱਧਾ ਕਿੱਲੋ ਚਿੱਟਾ ਜੀਰਾ ਇਹ ਵੀ ਅੱਧਾ ਕਿੱਲੋ ਲੈਣਾ ਤੇ ਸੌਂਫ ਹੈ ਇਹ ਵੀ ਅੱਧਾ ਕਿੱਲੋ, ਮੇਥੇ ਇਹ ਵੀ ਅੱਧਾ ਕਿੱਲੋ, ਤਾਰਾ ਮੀਰਾ ਇਹ ਵੀ ਅੱਧਾ ਕਿੱਲੋ। ਤੁਸੀਂ ਇਹ ਜਦੋਂ ਵੀ ਆਪਣੀ ਝੋਟੀ ਹੈ ਜਾਂ ਗਾਂ ਕੀ ਸੂਈ ਨੂੰ ਦਸ ਦਿਨ ਹੋ ਗਏ, ਉਦੋਂ ਬਾਅਦ ਦੇ ਵਿੱਚ ਲੇਟੀ ਦੇ ਨਾਲ ਤੁਸੀਂ ਇਹ ਐਡ ਕਰਨਾ ਤੇ ਦੇਣੀ ਕਿੰਨੀ ਮਾਤਰਾ ਉਹ ਵੀ ਤੁਹਾਨੂੰ ਦੱਸਾਂਗੇ। ਤੁਸੀਂ ਇੱਕ ਸਮੇਂ ਦੇਣੀ ਆ ਦੋ ਸੌ ਤੋਂ ਢਾਈ ਸੌ ਗ੍ਰਾਮ ਫੀਡ ਇਹਦੇ ਵਿੱਚ ਦੇ ਕੇ ਲੇਟੀ ਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਪਸ਼ੂ ਨੂੰ ਆਪਣੇ ਨੂੰ ਖਵਾਉਣਾ ਤੇ ਦੇਖੀ ਜਾਓ ਤੁਸੀਂ ਦਸਾਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਪਸ਼ੂ ਪੀਕ ਤੇ ਆ ਜਾਊਗਾ। ਤੇ ਇਹ ਫਾਰਮੂਲਾ ਜਿਹੜਾ ਬਹੁਤ ਵਧੀਆ, ਨਾਲੇ ਤਾਂ ਦੇਸੀ ਨੁਕਤਾ, ਇਹਦੇ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤੇ ਜਦੋਂ ਵੀ ਪਸ਼ੂ ਆਪਣਾ ਸੂ ਪੈਂਦਾ ਤੇ ਨਾਲ ਦੂਜੇ ਤੀਜੇ ਦਿਨ ਬਾਅਦ ਤੁਸੀਂ ਗੁਲਾਕੰਦ ਜ਼ਰੂਰ ਦਿਆ ਕਰੋ ਪਸ਼ੂ ਨੂੰ, ਸਾਫ਼ ਹੋ ਜਾਂਦਾ, ਇਹਦੇ ਨਾਲ ਕੋਈ ਵੀ ਇਨਫੈਕਸ਼ਨ ਨਹੀਂ ਹੁੰਦੀ। ਤੇ ਲੇਟੀ ਦੇ ਵਿੱਚ ਜਿਹੜੀ ਨਾਲ ਇੱਕ ਚਮਚਾ ਹਲਦੀ ਦਾ ਜ਼ਰੂਰ ਐਡ ਕਰ ਲਿਓ। ਜੇ ਕੋਈ ਵੀ ਆਪਣੇ ਪਸ਼ੂ ਦੇ ਇਨਫੈਕਸ਼ਨ ਹੁੰਦੀ ਆ ਉਹ ਉਹਦੇ ਨਾਲ ਸਹੀ ਹੋ ਜਾਂਦੀ ਆ। ਤੇ ਜੇ ਕਈ ਵਾਰ ਇਨਫੈਕਸ਼ਨ ਹੋਵੇ ਪਸ਼ੂ ਫਿਰ ਪ੍ਰੋਪਰ ਦੁੱਧ ਤੇ ਨਹੀਂ ਆਉਂਦਾ। ਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਜ਼ਰੂਰ ਵਰਤਣੀਆਂ ਤੇ ਵਰਤ ਕੇ ਸਾਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਰਿਜ਼ਲਟ ਮਿਲਿਆ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।